Kurukshetra ਦੇ ਵਿੱਚ ਜੋ ਸਥਿਤੀ ਪੈਦਾ ਹੋਈ ਹੈ, ਉਸ ਦੇ ਸਬੰਧ ਵਿੱਚ ਅਕਾਲੀ ਦਲ ਦੇ ਸਾਂਸਦ ਔਰ ਸੀਨੀਅਰ ਨੇਤਾ Prem Singh Chandumajra ਇੱਥੇ ਪਹੁੰਚੇ। ਚੰਦੂਮਾਜਰਾ ਸਾਹਿਬ, ਜੋ ਹਾਲਾਤ ਇੱਥੇ ਦੇ ਬਣੇ ਹੋਏ ਨੇ, ਪਹਿਲਾ ਰਿਐਕਸ਼ਨ ਤੁਹਾਡਾ ਕੀ ਹੈ ਇਹਦੇ ਵਿੱਚ?
ਦੇਖੋ, ਇਹ ਹਾਲਾਤ ਬਣਾਉਣ ਦੇ ਵਿੱਚ ਸਰਾਸਰ ਹੁੱਡਾ ਸਾਹਿਬ ਦੀ ਸਰਕਾਰ ਜ਼ਿੰਮੇਵਾਰ ਆ, ਇੱਥੋਂ ਦੀ ਕਾਂਗਰਸ ਪਾਰਟੀ ਜ਼ਿੰਮੇਵਾਰ ਆ। ਅਸੀਂ ਬਹੁਤ ਦੇਰ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਹੁੱਡਾ ਸਾਹਿਬ ਨੂੰ ਵੀ ਤੁਸੀਂ ਸਾਡੇ ਧਾਰਮਿਕ ਸਥਾਨਾਂ 'ਚ ਦਾਖਲ ਨਾ ਦਿਓ, ਤੁਸੀਂ ਤਣਾਅ ਪੈਦਾ ਨਾ ਕਰੋ। ਅਸੀਂ ਅੱਜ ਵੀ ਐਲਾਨ ਕਰਦੇ ਹਾਂ ਵੀ ਚੋਣ ਹੋ ਜੇ, ਹੁੱਡਾ ਸਾਹਿਬ ਜੀ ਸਦਕੇ ਚੋਣ ਕਰਾਉਣ ਆਪਣੇ ਬੰਦਿਆਂ ਤੋਂ। ਪਹਿਲਾਂ ਵੀ ਇਸੇ ਮੁੱਦੇ ਤੇ ਚੋਣ ਹੋਈ ਆ, ਹਰਿਆਣੇ ਦੇ ਸਿੱਖ ਸੰਗਤ ਨੇ ਉਹ ਰੱਦ ਕਰਤੇ, ਅੱਡ ਕਮੇਟੀ ਵਾਲੇ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ। ਤੇ ਅਸੀਂ ਕਹਿੰਦੇ ਜੇ ਹਰਿਆਣੇ ਦੀ ਸਿੱਖ ਸੰਗਤ ਦਾ ਕਰਿਆ ਹੋਇਆ ਫੈਸਲਾ ਉਹ ਸਰਕਾਰੀ ਸ਼ਕਤੀ ਨਾਲ ਹੀ ਰੱਦ ਕਰਨਗੇ ਤਾਂ ਖਾਲਸਾ ਪੰਥ ਉਹਨੂੰ ਕਿਵੇਂ ਮਨਜ਼ੂਰ ਹੋਣ ਦੇਗਾ?
ਇਹ ਜੋ ਹਾਲਾਤ ਪੈਦਾ ਹੋਏ ਨੇ, ਬਿਲਕੁਲ ਨੇੜੇ ਹੀ ਹੈਗੇ ਨੇ, 50 ਮੀਟਰ ਦੀ ਵੀ ਦੂਰੀ ਨਹੀਂ ਹੈਗੀ, ਇੱਧਰੋਂ ਤੁਹਾਡੇ ਲੋਕ ਵੀ ਹੈਗੇ ਨੇ। ਇਸ ਸਥਿਤੀ ਦੇ ਉੱਤੇ ਇਸ ਦਾ ਹੱਲ ਕਿਵੇਂ, ਕਿਸ ਤਰੀਕੇ ਨਾਲ ਕੱਢਿਆ ਜਾਊਗਾ ਤਾਂ ਕਿ ਇਹ ਸੰਕਟ ਨਾ ਬਣੇ?
ਦੇਖੋ, ਇਹ ਜਾਣਬੁੱਝ ਕੇ ਇਹਨਾਂ ਨੇ ਇਹ ਹਾਲਾਤ ਬਣਾਏ ਨੇ, ਇਹ ਟਕਰਾਅ ਦੀ ਸਥਿਤੀ ਬਣਾਈ ਆ ਔਰ ਇਹ ਵੋਟਾਂ ਬਟੋਰਨ ਲਈ ਹੁੱਡਾ ਸਾਹਿਬ ਇਸ ਤਰ੍ਹਾਂ ਦਾ ਦੋ ਮਤਲਬ ਆਪਸੀ ਮੁੱਠਭੇੜ ਕਰਾਉਣੀ ਚਾਹੁੰਦੇ ਨੇ। ਮੈਂ ਸਮਝਦਾ ਇਹ ਖੇਡ ਪਹਿਲਾਂ ਵੀ ਕਾਂਗਰਸ ਨੇ ਖੇਡੀ ਸੀ, ਕਾਂਗਰਸ ਨੂੰ ਉਦੋਂ ਵੀ ਮਹਿੰਗੀ ਪਈ ਸੀ, ਹੁਣ ਵੀ ਹੁੱਡਾ ਸਾਹਿਬ ਨੂੰ ਮਹਿੰਗੀ ਪਈ।
ਲਾਸਟ ਵੀ ਜਾਣਨਾ ਚਾਹੂੰਗਾ ਇਸ ਸਮੱਸਿਆ ਦਾ ਹੱਲ, ਕਿਉਂਕਿ ਉਹ ਕਹਿ ਚੁੱਕੇ ਨੇ ਇਸ ਪ੍ਰਬੰਧ ਲੈਣਾ ਹੈਗਾ, ਅਗਲੀ ਰਣਨੀਤੀ ਅਕਾਲੀ ਦਲ ਦੀ ਕੀ ਹੈਗੀ ਆ?
ਦੇਖੋ, ਅਸੀਂ ਬੜਾ ਸਪਸ਼ਟ ਕਿਹਾ ਵੀ ਇਹ ਜਿਹੜਾ ਹੁਣ ਪ੍ਰਬੰਧ ਚੱਲ ਰਿਹਾ ਸੁਪਰੀਮ ਕੋਰਟ ਦੇ ਆਰਡਰਾਂ ਤੇ ਚੱਲ ਰਿਹਾ। ਸੁਪਰੀਮ ਕੋਰਟ ਦੇ ਡਾਇਰੈਕਸ਼ਨਾਂ ਨੇ ਵੀ 15 ਮੈਂਬਰ ਹੀ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣਗੇ। ਜਿਹੜੇ ਚੁਣੇ ਹੋਏ ਮੈਂਬਰ ਨੇ ਸਾਡੇ ਉਹਨਾਂ ਮੈਂਬਰਾਂ ਨੂੰ ਵੀ ਨਹੀਂ ਚਾਉਣ ਦਾ ਅਧਿਕਾਰ ਦਿੱਤਾ ਹੋਇਆ ਸੁਪਰੀਮ ਕੋਰਟ ਨੇ। ਤੋ ਹੁਣ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਨਕਾਰ ਕੇ ਜੇ ਹੁੱਡਾ ਸਾਹਿਬ ਜਾਂ ਹੁੱਡਾ ਸਾਹਿਬ ਕੋਈ ਕਿਸੇ ਬੰਦਿਆਂ ਨੂੰ ਅੱਗੇ ਲਾ ਕੇ ਗੁਰਦੁਆਰਾ ਪ੍ਰਬੰਧ ਤੇ ਮਤਲਬ ਇਸ ਤਰ੍ਹਾਂ ਦਾ ਕਬਜ਼ਾ ਕਰਨ ਚਾਹਣਗੇ, ਉਹ ਤਾਂ ਨਹੀਂ ਹੋ ਸਕਦਾ।